ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਰੱਖੜੀਆਂ ਪਾ ਪਾ ਕੇ ਅਸੀਂ ਪਹੁੰਚ ਗਏ ਆ ਜੀ ਨੈਕਸਟ ਬਲੌਗ ਤੇ। ਮੈਂ ਆਪਣੇ ਪੁੱਤ ਨੂੰ ਲੈ ਕੇ ਆਈ ਸੀ ਪੀਜ਼ਾ। ਚਾਚੀ ਕਾ ਪਾਪਾ ਪਹਿਲਾਂ। ਕਿਹਦਾ ਪੁੱਤ ਹੈ?
ਦੀਦੀ ਦਾ।
ਆਏ ਹਾਏ, ਟਵਿੰਕਲ ਟਵਿੰਕਲ ਕਰਕੇ ਦਿਖਾ ਦੇ ਪਹਿਲਾਂ। ਟਵਿੰਕ। ਹੁਣ ਪਾਪਾ ਦਾ।
ਪਾਪਾ ਦਾ ਪੁੱਤ ਹੈ।
ਨਾ, ਮੈਂ ਲੈ ਕੇ ਆਈ ਆ ਫਿਰ। ਕਿਹਦਾ ਪੁੱਤ ਹੈ?
ਮੈਂ ਲਗਾ।
ਦੀਦੀ ਦਾ।
ਹਾਂ, ਉਧਰ ਹੋ ਜਾਂਦੀ ਹੈ।
ਪਾਪਾ ਨੂੰ ਵੀ ਕਰ ਪਹਿਲਾਂ।
ਉਈ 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 ਉਈ।
ਇੱਕ ਵਾਰੀ ਟਵਿੰਕਲ ਟਵਿੰਕਲ ਸੁਣਾ ਦੇ ਇੱਕ ਵਾਰੀ ਪਲੀਜ਼ ਪਲੀਜ਼, ਇੱਕ ਵਾਰੀ। Twinkle twinkle little star.
How I
ਮੈਨੂੰ ਕਹਿੰਦੀ ਰਾਤ ਵੀ।
ਦੇ ਦੇ ਆਪ ਹੀ।
ਇਹ ਤੂੰ ਖਾ ਦੇ, ਕੀ ਉਹਦੀ ਰੂਹ ਪਰ ਤਰਫਾਈ ਵੀ ਆ।
ਨਹੀਂ, ਇਹ ਤਾਂ ਮੈਂ ਫੜਾਉਣੀ ਆ ਮਾਸੀ ਨੂੰ, ਥੱਲੇ ਫੜਾਉਣੀ ਆ।
ਉਹ ਚਾਕਲੇਟ ਕਹਿੰਦੀ ਆ, ਉਹਨੂੰ ਚਾਕਲੇਟ ਕੱਢ ਕੇ ਦੇ ਦਿੰਨੇ।
ਮੇਰੀ ਆ ਚੋਕੋ ਸ਼ੂ।
ਖਾਣੀ ਆ ਚੋਕੋ।
ਇੱਕ ਵੀਰ ਨੂੰ ਦੇ।
ਮੈਂ ਵੀ ਖਾਣੀ ਹੈ। ਸਤਿ ਸ੍ਰੀ ਅਕਾਲ ਜੀ ਸਰ, ਮੈਂ ਵੀ ਖਾਣੀ ਹੈ ਚੌਕੋ।
ਇੱਕ ਵੀਰ। ਇਹ ਪਿਘਲ ਗਈਆਂ।
ਕਿਆ ਇਹਨਾਂ ਨੇ ਵੀ ਬਸ ਪੀਜੇ ਪੀਜੇ ਹੋਣੇ ਲੱਗ ਗਏ, ਡੇਢ ਗਿੱਟ ਦੀ ਹੋਈ ਨਹੀਂ ਹੈ।
ਬਹੁਤ ਦਿਨ ਹੋ ਗਏ ਤੇ ਕਹਿੰਦੀ ਨੂੰ, ਆਪਾਂ ਸਾਰੇ ਬਿਮਾਰ ਚੱਲਦੇ ਤੇ ਤਾਂ ਮੈਂ ਲੈ ਕੇ ਵੀ ਨਹੀਂ ਆਇਆ, ਬਣਾਈ ਵੀ ਨਹੀਂ। ਹੁਣ ਵੀ ਮੈਂ ਪੂਰੇ, ਚਾਚੇ, ਹੁਣ ਵੀ ਮੈਂ ਪੂਰਾ ਪੂਰਾ ਲੈ ਕੇ ਆਈ। ਇਹਨਾਂ ਨੇ ਫੇਰ ਲੜਨਾ, ਦੇਖਿਓ।
ਹਾਂ।
ਆਏ।
ਹਾਂ ਬੱਬੂ, ਹਾਂ ਬੂਬੂ, ਹਾਂ ਬੂਬੂ।
ਮੰਮੀ।
ਖਾਊਗੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਾਨੀ ਨਹੀਂ ਮਿਲੀ।
ਹਾਂ।
ਨਾਨੀ ਤੁਹਾਡੇ ਨਾਨਕੇ ਗਈ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਸੋਹਣੀ ਲੱਗ ਗਈ ਮਾਸੀ ਪਰ ਲਾਈਟ ਵੱਜੀ, ਵਾਓ।
ਮੇਰੇ ਵਾਲੇ ਸਾਰਿਆਂ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੇ ਦੇ ਇਹਨਾਂ ਨੂੰ, ਕਾਹਨੂੰ ਤੜਪਾਇਆ?
ਮੈਂ ਮਸਾਲਾ ਮਸੂਲਾ ਦਾ ਛਿੜਕ ਦੋ।
ਇਹਦੇ ਪਰ ਨਹੀਂ ਪਾਉਣਾ, ਇਹਨੇ ਫਿਰ ਖਾਣਾ ਨਹੀਂ ਨਾ।
ਪੁੱਛ ਲਓ।
ਮਿਰਚਾਂ ਨਹੀਂ ਹੈਗੀਆਂ, ਪਨੀਰ।
ਹਾਏ, ਮੈਂ ਖਾਊਂਗੀ, ਰਹਿਣ ਦੋ ਬੁੱਬ ਨੂੰ।
ਅੱਛੇ ਕੱਢ ਦਿੰਦੇ।
ਸ਼ਿਮਲਾ ਮਿਰਚ ਨੂੰ ਮਿਰਚ ਦੱਸੀ ਜਾਂਦੀ ਗੰਦੀ।
ਤੇ ਸ਼ਿਮਲਾ ਮਿਰਚ ਨੂੰ ਮਿਰਚੇ ਦੱਸਣਾ, ਹੋਰ ਹੁਣ ਕਿਆ ਦੱਸੂਗੀ ਉਹਨੂੰ? ਮਿਰਚੇ ਕਹੂਗੀ ਉਹਨੂੰ। ਸ਼ਿਮਲਾ ਮੂਹਰੇ ਤੇ ਕੱਟ ਤਾਂ ਕੱਲੀ ਮਿਰਚ।
ਮਿਰਚ ਰਹਿ ਗਈ। ਉਹ ਚਾਚੇ ਨੂੰ ਤਾਂ ਦੇ ਦਿਓ ਯਾਰ ਇੱਕ ਪੀਸ।
ਕੱਢ ਦਾ ਕਰਨ ਕਰਨ ਲੱਗਿਆ ਹੋਇਆ ਜੀ ਡੈਕੋਰੇਸ਼ਨ।
ਕਰਨ।
ਪੂਰਾ ਕੰਮ ਕਰਦਾ ਆ ਪੇ ਤੇਰਾ।
ਇੱਧਰ ਪਾਪਾ ਵੀ ਸਾਡੇ ਬੈਠੇ ਆ।
ਹਾਂ, ਖਾ ਲਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਹਾਡੇ ਪਿੱਛੇ ਇੱਕ ਬਲੈਕ ਕਲਰ ਦਾ ਲਿਫਾਫਾ ਪਿਆ, ਉਹ ਵੀ ਦੇ ਦਿਓ ਮੈਨੂੰ ਮਾੜਾ ਜਿਹਾ।
ਬਲੈਕ ਕਲਰ ਮੇਰੇ ਪਿੱਛੇ ਨਹੀਂ ਹੈ ਕੋਈ ਵੀ।
ਹੈਗਾ ਏ। ਹਾਂ, ਨਹੀਂ ਯਾਰ, ਉਹ ਦੇਖੋ ਪਿੱਛੇ ਪਿਆ ਉੱਥੇ, ਇੱਥੇ ਮੇਰੇ ਪਰਸ ਪੁਰਸ ਜੇ ਕੋਲ ਆ, ਫੜਾ ਦੋ ਬਸ ਕਰ ਲਾ। ਇਹ ਹੈਗਾ ਕੁਛ, ਤੁਹਾਨੂੰ ਕਿਆ ਪਤਾ।
ਇਹ ਪਿਆ ਤੇ ਸੁੱਕਣ ਨੂੰ ਕਹਿੰਦਾ ਰਹਿਣਾ।
ਨਾ, ਨਹੀਂ ਨਹੀਂ। ਚਾਚੂ, ਆ ਵੀ ਆਈਆਂ ਨਵੀਆਂ, ਅਸੀਂ ਮੀਸ਼ੋ ਪਰ ਸ਼ਾਪਿੰਗ ਕਰੀ ਤੀ ਚੱਪਲਾਂ ਦੀ।
ਆ ਬੈੱਡ ਪਰ ਚੱਪਲਾਂ ਰੱਖੀ ਬੈਠੇ ਆ। ਮੂਰਖ ਸਾਲੇ, ਜੰਮਣ ਨੂੰ ਪਏ ਤੇ ਤੁਸੀਂ। ਜੇ ਸ਼ਾਪਿੰਗ ਕਰੀਏ, ਚੱਪਲਾਂ ਨੂੰ ਚੱਪਲਾਂ ਦੇ ਟਿਕਾਣੇ ਤੇ ਰੱਖੋ। ਮਾਂ ਪਤਾ ਨਹੀਂ ਕੱਪੜੇ ਕੁੱਪੜੇ ਹੋਣੇ ਇਹਦੇ ਚ।
ਨਹੀਂ।
ਚੱਪਲਾਂ ਬੈੱਡ ਪਰ ਰੱਖੀ ਬੈਠੇ ਆ।
ਚੱਲ ਇਹ ਕਿਹੜੇ ਪਾਈਆਂ ਕਿਸੇ ਨੇ, ਨਵੀਆਂ ਹੀ ਆ।
ਉਹ ਤਾਂ ਪਾਈਆਂ ਚਾਹੇ ਨਹੀਂ ਪਾਈਆਂ, ਜਿਹੜਾ ਟਿਕਾਣਾ ਉਹ ਚੀਜ਼ ਦਾ ਟਿਕਾਣਾ ਤਾਂ ਰੱਖੋ।
ਅਸੀਂ ਕਿਹਾ ਚਾਚਾ ਰੱਖੂਗਾ, ਤਾਂ ਹੀ ਨਹੀਂ ਅਸੀਂ ਰੱਖੀਆਂ। ਕਿਉਂ ਮਾਸੀ?
ਹੁਣ ਸਾਡੀ ਮੀਸ਼ੋ ਦੇਖੂੰ ਕਿੰਨਾ ਟਾਈਮ ਲੱਗਦੀ ਹੈ। ਹੋਰ ਕਿਆ ਇਹਦੇ?
ਆ ਤੁਸੀਂ ਚਾਹ ਡੋਲ ਦੇ।
ਹੋਰ ਨਹੀਂ ਕੁਛ ਵੀ ਹੈ ਹਲੇ।
ਬਸ।
ਚਾਚਾ।
ਮੇਰੀ ਗੱਲ ਸੁਣ।
ਵਿੱਕੀ।
ਚਾਹ ਪੀਣ ਵਾਸਤੇ ਹੁੰਦੀ, ਰੱਖਣ ਵਾਸਤੇ ਨਹੀਂ ਹੁੰਦੀ ਵੀ ਸਜਾ ਕੇ ਰੱਖ ਲਓ।
ਖਾ ਲਓ ਇੱਕ ਪੀਜ਼ਾ।
ਨੂਣ ਮਿਰਚ ਚ ਛਿੜਕ ਦੇ ਦੇ ਫਿਰ।
ਤੁਸੀਂ ਇੰਨਾ ਨਹੀਂ ਛੀਣਾ ਹੈਗਾ, ਤੁਹਾਡਾ ਪੇਟ ਖਰਾਬ।
ਤਾਂ ਵੀ ਰਹਿਣਾ ਨਾ, ਕੋਈ ਗੱਲ ਨਹੀਂ।
ਹਾਂ, ਬਸ ਘੱਟ ਖਾਓ ਤੁਸੀਂ। ਯਮੀ ਆ।
ਵਿੱਕੀ।
ਮੈਨੂੰ ਤਾਂ ਚਾਹੇ ਨਾ ਦੋ, ਮੈਂ ਤਾਂ ਕਾਲਜੇ ਕਰਕੇ।
ਤੂੰ ਆ ਇੰਨਾ ਕੁ ਪੀਸ ਲੈ ਲਈ।
ਮੇਰਾ ਬੱਚਾ ਖਾ ਲੂਗਾ, ਮੇਰਾ ਚਾਚਾ।
ਮੈਂ ਕਹਿੰਦੀ ਕੁਝ, ਕਿਆ ਕਹਿੰਦੀ ਇੱਕ ਤਾਂ
ਐਡੇ ਐਡੇ ਸਾਡੇ ਮੂੰਹ, ਐਡੇ ਐਡੇ ਢਿੱਡ, ਕਿਆ ਬਣਨਾ ਇਹਦੇ ਨਾਲ?
ਪਿਘਲ ਗਈਆਂ। ਉਹ ਖਾਈਆਂ ਨਹੀਂ ਜਾਣੀਆਂ।
ਹਾਂ।
ਜੇ ਉਹ ਖੋਲਦੀ ਨੇ ਲਿਬੜ ਜਾਣਾ। ਮੈਂ ਇਹਨੂੰ ਤਾਂ ਕਰਕੇ ਪੀਜ਼ੇ ਚਲ ਜਾਉਂਦੀ, ਅੱਜ ਦੀ ਨਹੀਂ।
ਅੱਜ ਦੀ ਨਹੀਂ। ਆਹ ਕਿਆ ਪਿਆ, ਇੰਨਾ ਸਮਾਨ ਪਿਆ ਰੇ, ਬੱਲੇ ਬੱਲੇ ਬੱਲੇ, ਖਾ ਲਓ। ਆਹ ਤੇ ਨਿਆਣਾ ਨਾ ਸੋਚਿਆ ਜੇ ਤੁਸੀਂ ਕਿਆ ਲਿਆਉਂਗੀਆਂ। ਹਾਂ, ਦੇਖ, ਖਾ ਕੇ ਖਾ ਲੈ ਵਧੀਆ, ਫਿਰ ਮੈਂ ਤੈਨੂੰ ਚੀਜ਼ੀ ਲੈ ਕੇ ਆਉਂਗਾ ਹੋਰ ਜਾ ਕੇ। ਹਾਂ, ਮੇਰੇ ਪੁੱਤ ਨੇ ਹੁਣ ਖਾ ਕੇ ਦਿਖਾਉਣਾ ਦੇਖੀ।
ਆ ਦੀਦੀ ਤੂੰ ਆਪਣਾ
ਉਹ ਨਾ, ਇਹਨੂੰ ਮੈਂ ਨਹੀਂ ਸੱਚੀ ਖਾਣਾ, ਮੈਂ ਸੱਚੀ ਨਹੀਂ ਖਾਣਾ। ਨਹੀਂ, ਮੇਰਾ ਕਾਲਜਾ ਦੁਖਣਾ, ਨਵੇੜ ਦੋ, ਮੈਨੂੰ ਨਾ ਕਹੋ।
ਨਾ, ਮੈਂ ਮੇਰੇ ਕੋਲ ਰਹਿ ਜਾਣਾ।
ਜਾਂ ਮੈਂ ਖਾ ਲੂੰਗੀ ਬਸ।
ਹਾਂ, ਖਾ ਲਈ ਸਾਰਿਆਂ ਦਾ।
ਮੈਂ ਲੈ ਕੇ ਆਈ ਹਾਂ।
ਇੱਕ ਵਾਰ ਸਾਰਿਆਂ ਨੂੰ ਆਉਂਦੀ ਹੈ।
ਖਾਓ ਛੇਤੀ ਦੇ ਕੇ, ਇੱਕ ਚੀਜ਼ ਹੋਰ ਦਿਖਾਉਣੀ ਹੈ ਫਿਰ ਮੈਂ। ਖਾਣ ਵਾਲੀ ਨਹੀਂ ਹੈਗੀ ਉਹ, ਇਹਨਾਂ ਨੇ ਖੁਸ਼ ਹੋ ਜਾਣਾ ਪਰ। ਹਾਏ ਮੇਰਾ ਬੱਚਾ, thank you. ਤੂੰ ਤਾਂ ਮੈਨੂੰ ਕਿਹਾ ਨਹੀਂ thank you. Pizza ਮੰਗਦਾ ਤਾ ਨਾ ਮੇਰਾ ਬੱਚਾ। ਛੋ ਦੇ ਦੀ ਹੁਣ ਮੈਨੂੰ ਸਿੱਧੀ ਹੋ ਕੇ। ਮੰਮਾ, ਇਸ ਮੌਸਮ ਚ ਗੋਭੀ ਠੀਕ ਹੁੰਦੀ ਆ?
ਪੀਰ ਨਹੀਂ ਖਾਂਦੀ।
ਗੋਭੀ ਲੈ ਕੇ ਆਈ ਮੈਂ।
ਆ ਲੈ ਖਾ ਲੈ ਪੀਰਾ ਪਨੀਰਾ, ਓਏ ਪਨੀਰ।
ਲੈ ਲੈ, ਤੂੰ ਖਾ ਲੈ। ਓਏ, ਖਾ ਲੈ ਤੂੰ, ਖਾਣਾ ਖਾ ਲੈ।
ਡਰਦੀ ਦੇਖੀ ਕਿਵੇਂ ਆ, ਲੈ ਪੀਰ ਖਾ ਲੈ।
ਕਹ ਨਹੀਂ ਸਮਝ ਨਹੀਂ ਆਉਂਦੀ, ਕਿ ਸਮਝ ਨਹੀਂ ਆਉਂਦੀ?
ਆ ਹਰਮਨ ਤੇਰਾ
ਹਾਂ।
ਆ ਵੀ ਖਾਣਾ ਕਹਿੰਦੀ।
ਸ਼ੁਭ ਤਾਂ ਸਮਝ ਨਹੀਂ ਆਉਂਦੀ, ਕਹੀਂ ਉਹਨੂੰ।
ਦੇਖੋ।
ਮਾਸੀ ਛੇਤੀ ਖਾ ਯਾਰ, ਥੋੜਾ ਜਿਹਾ ਰਹਿ ਗਿਆ, ਸਵਾਦ ਲੈ ਲੈ ਕੇ ਖਾ ਰਹੀ ਆ।
ਮੇਰਾ ਮੇਰਾ ਮੇਰਾ।
ਇੱਕ ਚੀਜ਼ ਹੋਰ ਦਿਖਾਉਣੀ ਹੈ, ਤਾਂ ਕਹਿਣੀ ਮੈਂ।
ਕਿਆ ਮੇਰਾ?
ਮਿਲਾ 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 ਮਿਲਾ।
ਕਿੰਨੇ ਨੂੰ ਜੋੜਾ ਬੈਠਾ ਤੁਹਾਨੂੰ ਚੱਪਲਾਂ ਦਾ ਹੈ? 50 ਰੁਪਏ ਨੂੰ ਤਾਂ ਊਂ ਮਿਲਦਾ ਹੈ।
ਨਹੀਂ, 50 ਨੂੰ ਨਹੀਂ ਮਿਲਦੀਆਂ ਹੈਗੀਆਂ ਇਹ। 50 ਰੁਪਏ ਨੂੰ ਲਿਆ ਕੇ ਦਿਖਾਇਓ ਤੁਸੀਂ।
ਦੇ ਦੂੰਗੇ 50 ਰੁਪਏ ਲਿਆ।
ਜਦ ਜੋ ਤੁਸੀਂ ਕਹੋਗੇ ਉਹੀ ਕੰਮ ਹੋ ਜੂ। ਜੇ 50 ਦਾ ਲਿਆ ਦੂ, ਇਹ ਜੀਆਂ ਨਹੀਂ ਮਿਲਦੀਆਂ।
ਸ਼ਿਮਲੇ ਫੈਕਟਰੀ ਲੱਗੀ ਉੱਥੇ।
ਹਾਂ ਬਈ, ਫੈਕਟਰੀ 'ਚ ਤਾਂ ਬਈ, ਫੈਕਟਰੀ 'ਚ ਤਾਂ 20 ਰੁਪਏ ਦੀਆਂ ਵੀ ਹੋ ਸਕਦਾ।
ਅਸੀਂ ਸਾਰਿਆਂ ਨੇ ਮੰਗਾਈਆਂ, ਜਸਵੀਰ ਨੇ ਉਹਨਾਂ ਤਿੰਨ ਚਾਰ ਜੋੜੇ ਮੰਗਾਏ।
ਅਸੀਂ ਸੇਲ ਜੀ ਲੱਗੀ ਵੀ ਤੀ।
ਬਸ ਸੇਲ ਚੋਂ ਮੰਗਾਉਣਾ ਸਿੱਖ ਲਓ ਤੁਸੀਂ, ਕਾਮਯਾਬ ਹੋ ਜੂਗੇ।
ਨਹੀਂ, ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ, ਸੇਲ ਚੋਂ
ਕਾਮਯਾਬ ਹੋ ਜੂਗੀਆਂ ਮੈਂ ਤਾਈਆਂ ਨਾ।
ਉਹੀ ਤਾਂ ਕਹਿੰਦੇ, ਉਹ ਕਹਿੰਦੇ ਸੇਲ 'ਚੋਂ ਚੀਜ਼ ਲੈਣੀ ਸਿੱਖ ਲਓ ਵੀ ਤੁਸੀਂ ਕਾਮਯਾਬ ਹੋ ਜੂਗੇ।
ਵਧੀਆ ਗੱਲ ਆ।
ਹੈ
ਆ ਪੀਜ਼ਾ
ਮੇਰਾ।
ਖਾ ਲਾ ਤੂੰ, ਖਾ ਲਾ।
ਇੱਧਰ ਮੂੰਹ ਕਰੀ। ਕਿਹਦਾ ਪੁੱਤ ਹੈ? ਕਿਹਦਾ ਪੁੱਤ ਹੈ? ਪਹਿਲਾਂ ਦੱਸ।
ਸਾਰੇ ਖਾ।
ਨਹੀਂ।
ਕਹ ਸਾਰੇ ਖਾ ਲਓ ਜੀ, ਸਾਰਿਆਂ ਨੂੰ ਖਾ।
ਚਾਰੇ ਖਾ ਲਓ ਜੀ, ਕਹ ਚਾਰੇ ਖਾ ਲਓ ਜੀ।
ਖਾਣਾ ਨਹੀਂ ਕਹਿੰਦੀ, ਮੇਰਾ ਗਲ ਦੁਖਦਾ।
ਬੁਬਾ।
ਖਾ ਲਓ।
ਚਲੋ ਜੀ, ਨਿਬੜ ਗਿਆ ਕੰਮ ਪੀਜ਼ੇ ਵਾਲਾ ਤਾਂ।
ਅੱਛਾ, ਫਿਰ ਹੁਣ 1 ਮਿੰਟ ਤੁਸੀਂ ਮਾੜਾ ਜਿਹਾ ਕੈਮਰਾ ਸਾਂਭੋ, ਇੱਕ ਮੈਂ ਬਹੁਤ ਇੰਪੋਰਟੈਂਟ
ਇੰਨਾ ਕੁ ਤਾਂ ਸਾਡੀ ਜਾੜਾਂ 'ਚ ਫਸ ਗਿਆ ਹੁਣ ਇਹ।
ਗੱਲ ਤਾਂ ਸਹੀ ਹੈ।
ਸੌਸ, ਸੌਸ।
ਮੈਂ ਇੱਕ ਬਹੁਤ ਇੰਪੋਰਟੈਂਟ ਚੀਜ਼ ਕਰਨੀ ਹੈ, ਮੈਂ ਰੁਕ ਜਾਓ, ਮੈਂ ਵੀ ਵਿੱਚ ਬੈਠਣਾ ਚਾਹੁੰਦੀ ਹਾਂ ਇਹਨਾਂ ਦੇ। ਲਓ ਭਾਈ, ਮੈਂ ਵਿੱਚ ਬਹਿ ਗਈ। ਪਹਿਲਾਂ ਤਾਂ ਮੇਰੀ ਰਹੂਗੀ ਖਬਰ। ਮੇਰੇ ਬੱਚੀ ਇੱਕ ਮੇਰਾ ਪੈਰ ਗਿਆ ਸੁੱਜ, ਆ ਦੇਖੋ ਅੱਲਾ।
ਮੂਵ ਲਾਈ।
ਹੁਣ ਬੈਠ ਬੁੱਬੂ, ਪਹਿਲਾਂ ਉਰੇ ਮਾਸੀ ਦੀ ਗੋਦੀ 'ਚ ਬੈਠ। ਆ ਮੈਂ ਲੈ ਕੇ ਆਈ ਹਾਂ ਜੀ ਆਪਣੀ ਬੁੱਬੂ ਨੂੰ। ਸੌਣ ਮਹੀਨਾ ਆ ਗਿਆ ਤੇ ਚੂੜੀਆਂ ਪਾਊਗੀ ਮੇਰੀ ਬੁੱਬੂ ਜੀ। ਸਭ ਨਾਲੋਂ ਜ਼ਿਆਦਾ ਘਰ 'ਚ ਮੈਨੂੰ ਚਾਅ ਰਹਿੰਦਾ ਵੀ ਮੇਰੀ ਮਾਸੀ, ਮੇਰੀ ਮੰਮੀ ਦੇ ਹੱਥ ਭਰੇ ਭਰੇ ਰਹਿਣ, ਠੀਕ ਆ। ਪਾਉਂਦੀਆਂ ਨਹੀਂ ਹੈਗੀਆਂ ਇੱਕ ਤਾਂ ਇਹ ਜਦੇ ਖੋਲ ਕੇ ਕਹਿੰਦੇ ਜੀ ਸਾਨੂੰ ਗਰਮੀ ਲੱਗਦੀ ਹੈ, ਅਸੀਂ ਨਹੀਂ ਪਾਵਾਂਗੀਆਂ। ਇਸ ਕਰਕੇ ਆ ਮੇਰਾ ਬੱਚਾ ਪਾਊਗਾ ਵਾਹਿਗੁਰੂ ਕਰਕੇ।
ਖੁੱਲੀਆਂ ਇਹ 2 ਦਿਨ ਦੀਆਂ, ਇੱਕ ਦਿਨ ਦਾ ਘੰਟੇ ਘੰਟੇ ਦੀਆਂ ਉੱਪਰੋਂ।
ਚੱਲ ਕੋਈ ਨਹੀਂ, ਹੋਰ ਲੈ ਆਉਂਗੇ ਆਪਾਂ, ਹੋਰ ਲੈ ਆਉਂਗੇ। ਕਿੰਨੇ ਦੀਆਂ ਇਹ? ਇਹਨੂੰ ਫੜ ਲੈ, ਇੱਧਰ ਫੜ, ਇੱਧਰ ਵਾਲੇ ਹੱਥ 'ਚ ਫੜ। ਇੱਧਰ ਨੂੰ ਕਰੀ। ਕੀ ਨੋਨੀ ਹੈ? ਕੀ ਕੌਣ ਲੈ ਕੇ ਆਇਆ? ਕਿਆ? ਕਿਹਦੀ?
ਦੀਦੀ।
ਤੇਰੀ ਦੀਦੀ ਲੈ ਕੇ ਗਿਆ। ਕੀਚੀ ਦਾ ਕਰ ਦੇ ਇੱਕ ਫਿਰ ਵਾਰੀ, ਕੀਚੀ ਦਾ ਕਰ ਦੇ ਇੱਕ। ਆਏ ਹਾਏ ਹਾਏ, ਆਏ ਹਾਏ ਹਾਏ। ਹੁਣ ਵਾਰੀ ਆਉਂਦੀ ਆ ਮੇਰੇ ਮਾਸੀ ਦੀ।
ਬਾਲੀ ਦੀ ਨਹੀਂ ਜੂਲੀ ਪਾਈ ਮੈਂ।
ਬਾਈ ਮੈਂ ਲੈ ਕੇ ਘੱਟ ਆਈ ਹਾਂ, ਤੁਸੀਂ ਪਾਉਂਦੀਆਂ ਨਹੀਂ, ਇਸ ਕਰਕੇ ਮੈਂ ਆਪਣੀ ਰੂਹ ਨੂੰ ਸਕੂਨ ਦੇਣ ਦੇ ਲਈ ਲੈ ਆਈ ਬਸ।
ਮਿਕਸ ਜਿਹੀਆਂ ਕਰਕੇ ਪਾ ਦੇ ਮਾਸੀ ਦੇ।
ਮਾਸੀ ਲਾਲ ਸੋਹਣੀਆਂ ਪਾਉਂਦੀ।
ਮੈਂ ਕਾਲੀ ਮੈਨੂੰ।
ਮਾਸੀ ਸਹੀ ਆ ਗਈ, ਮਾਸੀ ਪਾ ਲਾ ਹੁਣ ਤੂੰ।
ਮੈਂ ਕਾਲੀ ਆਲੇਗਾ।
ਚਾ।
Thank you.
ਗੋਰੀ ਗੱਲ। ਹੁਣ ਮੇਰੀ ਮੰਮੀ ਦੀ ਵਾਰੀ ਆ ਗਈ।
ਦੇਖੀ ਮੈਂ
ਮੇਰੀ ਤਾਂ ਮੈਂ
ਮੰਮੀ ਦੇਖ ਲਾ ਮਾਸੀ ਹੁਣ।
ਮੈਂ ਕਿਆ ਕਰਾਂ, ਪਹਿਲੇ ਹੀ ਰੋਣ ਲੱਗ ਜਾਂਦੀ ਤੂੰ।
ਮੈਂ ਕਹਿੰਦੀ ਸੀ ਪਹਿਲੇ ਮਿਕਸ ਕਰ।
ਚਾਰ, ਚਾਰ, ਚਾਰ ਚੂੜੀਆਂ।
ਚੱਲ ਠੀਕ ਹੈ, ਇੱਕ ਦਿਨ ਪਾ ਲਵਾਂਗੇ ਲਿਆ।
ਕਾਹਤੇ ਪਹਿਲਾਂ ਦੱਸ, ਕਾਹਤੇ ਨਹੀਂ ਪਾਉਣੀਆਂ ਤੀਆਂ?
ਵੈਸੇ ਹੀ ਬਸ ਮੇਰਾ ਮਨ ਨਹੀਂ।
ਮਨ ਹੁੰਦਾ ਹੈ ਬਸ।
ਵਿਆਹ ਨੂੰ ਫੇਰ ਸੱਜ ਵੱਜ ਕੇ ਨਾ ਜਾਇਆ ਕਰੋ।
ਹਾਂ, ਸਮਝ ਆ ਗਈ। ਚਲ, ਤਿੰਨ ਚੂੜੀਆਂ।
ਮੈਂ ਦੇਖ ਆਪਣੇ ਆਪ ਪਾਉਂਦੀ ਮੇਰੇ।
ਮੈਂ ਪਾਉਂਦੀ ਹਾਂ।
ਸਾਡੀ ਚੂੜੀ।
ਚੂੜੀ ਨਹੀਂ ਪਾ ਸਕਦੀ ਆਪਣੇ ਮਾਂ ਲੋ ਬਸ।
ਪਾ ਤਾਂ ਸਕਦੀ ਵੀ ਵੱਜੇ ਨਾ।
ਆ ਗਈਆਂ, ਬਸ ਪੈ ਜਾਣੀ।
ਇੱਧਰ ਪਾ, ਇੱਧਰ ਕੰਘੀ ਆ ਮੇਰੇ।
ਨਹੀਂ, ਮੈਂ ਪਾਉਂਗੀ।
ਚਲ।
ਵਿਚਾਰੀ ਕਹਿੰਦੀ ਮੈਂ ਤਾਂ ਬਾਹਾਂ ਤੇ ਚੜਾ ਲਵਾਂ।
ਸੌਣ ਮਹੀਨਾ ਚੜਿਆ।
ਆ ਤਾਂ ਗੁੱਜਰਾਂ ਮੰਗਣ ਪਾ।
ਮੰਮੀ ਹੁਣ ਸੌਣ ਮਹੀਨੇ ਪਰ ਗਾਣਾ ਸੁਣਾ ਦੇ।
ਮੈਨੂੰ ਨਹੀਂ ਆਉਂਦਾ।
ਬਸ ਜਦੋਂ ਹੀ ਲੱਗ ਜਾਂਦੇ ਆ ਕਹਿਣ ਮੈਨੂੰ ਨਹੀਂ ਆਉਂਦਾ, ਮੈਨੂੰ ਨਹੀਂ ਆਉਂਦਾ।
ਹਾਂ ਆਹੋ।
ਸਾਡੀ ਮਾਸੀ ਨੂੰ ਮਾੜੀ ਜਿਹੀ ਚਾਬੀ ਦੇਣ ਦੀ ਲੋੜ ਆ, ਮੇਰੀ ਮਾਸੀ ਜਦੇ ਸੁਣਾ ਦਿੰਦੀ ਆ ਲੈ ਚੱਕ ਤੂੰ।
ਮੈਨੂੰ ਗਾਣਾ ਹੀ ਨਹੀਂ ਆਉਂਦਾ।
ਆਹੋ। ਹੈਂ?
ਅੱਜ ਮਾਸੀ ਦੇ ਵੀ ਚਾਬੀ ਫੇਲ ਹੋ ਗਈ।
ਅੱਛਾ, ਅੱਜ ਮਾਸੀ ਦੇ ਵੀ ਚਾਬੀ ਨਹੀਂ ਘੁੰਮੀ ਹੈਗੀ, ਕਹਿਣ ਦਾ ਭਾਵ ਆਏ ਆ। ਛੋੜੀਆਂ ਬੱਬੂ, ਪਾਪਾ ਨੂੰ ਦਿਖਾ ਕੇ ਆਈ ਮਾੜਾ ਜਿਹਾ ਜਾਈ।
ਹਾਂ।
ਹਾਂ,
ਇਹ ਨਹੀਂ ਹਾਏ ਨਿੰਨਾ ਇਹ ਸੋਹਣਾ ਪੁੱਤ ਕਾਕਾ ਮਿੱਠੀ ਪੜੀ ਜੀ।
ਨਾ।
ਇੱਥੇ ਪਾ ਕੇ ਘੁੰਮ ਕੇ ਆਉਂਗੇ, ਪਿੰਡ ਪਰ ਨੂੰ ਗੇੜਾ ਦੇ ਕੇ ਆਉਂਗੀ ਇੱਕ। ਹਾਂ, ਕਾ ਕਰੂਗੀ ਤੂੰ? ਲਿਆ ਤੂੰ ਆਉਂਦੀਆਂ ਨਹੀਂ।
ਤੂੰ ਬਾਲਾ ਮਾਨੀ
ਖੁੱਲੀਆਂ ਇਹ ਥੋੜੀਆਂ ਇਹਦੇ
ਇਹਦੇ ਹੋਰ ਲਿਆ ਦੇਣੀਆਂ ਮੈਂ। ਕਿੰਨੇ ਦੀਆਂ ਆਈਆਂ? 20 ਰੁਪਏ ਦੀਆਂ ਆਈਆਂ ਸਾਰੀਆਂ। ਹੋਰ ਲਿਆ ਦੇਣੀਆਂ ਮੈਂ ਆਪਣੇ ਬੱਚੇ ਦੇ। ਹੋਰ ਪਾ ਦੂੰ ਹੈਂ?
ਲਾਲੀ ਆਪਾਂ ਲੰਬਾ ਉੜਨੇ ਵਾਲਾ ਪਲੇਨ।
ਇਹਦੀ ਚੂੜੀਆਂ ਪਈਆਂ ਵੀ ਹੋਣੀਆਂ ਬਥੇਰੀਆਂ।
ਜਦ ਨੀਚੇ ਗਿਰ ਜਾਂਦੇ ਨੇ ਪਰ ਲੰਬਾ ਉੜਦਾ ਹੈ।
ਯਾਰ ਹੁਣ ਕੋਈ ਨਹੀਂ ਟਾਈਮ ਪਰ ਲੱਭਦੀ ਆ, ਕਿਆ ਕਰਾਂ।
ਮੈਂ ਤਾਂ ਲਿਆਵਾਂ
ਇਹ ਤੇਰੀ ਜੱਛੀ ਕਿੱਥੇ ਆ? ਨਾਲੇ ਤੇਰੀ ਜੱਛੀ ਉੱਧਰ ਦੇਖਦੀ ਹੈ ਧਿਆਨ।
ਸੱਚੀ।
ਤੇਰੀ ਜੱਸੀ ਕਿੱਥੇ ਆ? ਜੱਸੀ ਗਾਲ ਵਾਲੀ ਮੰਮਾ ਨੂੰ ਪੁੱਛ ਕੇ ਕਿੱਥੇ ਆ।
ਇਹ ਤਾਂ ਚੂੜੀਆਂ 'ਚ ਧਿਆਨ ਹੈ। ਅਜੇ ਨਾ ਪੁੱਛ ਕੁਛ ਵੀ ਖੋਲਣੀ ਆ ਇਹ।
ਲੈ ਮੈਂ ਖੋਲ ਦਿੰਦਾ, ਮੈਂ ਖੋਲ ਦਿੰਦਾ ਆਪਣੇ ਬੇਬੀ ਦੇ।
ਡੈਡੀ।
ਹਾਂ, ਕਿਆ ਕਹਿਣਾ?
ਕਿਆ ਬੋਲ।
ਕੁਛ ਵੀ ਨਹੀਂ।
ਜਿਵੇਂ ਡੈ ਪਾਪਾ ਨੇ ਜੂੜਾ ਕਰਨਾ ਸਿਖਾਇਆ ਉਵੇਂ ਕਰ।
ਹਾਂ, ਕਰੀ ਕਰੀ ਕਰੀ। ਹਾਂ, ਅੱਜ ਤੇ ਕੱਲ ਆ ਦੀ
ਇਹ ਜਿਹੇ ਵਿੱਚ ਇੱਕ ਹੋਰ ਪਿਆ ਹੋਣਾ।
ਦੇ ਦੇ, ਜਹਾਜ਼ ਬਣਾਏ, ਦੇ ਦੇ ਦੇ
ਦੇ ਦੇ ਤੂੰ ਉਹਨੂੰ, ਕੀ ਕਰਨਾ?
ਦੇ ਦੇ,
ਡਾਲਾ ਮੈਂ ਬੂਬੂ ਨੂੰ ਡਾਲਾ।
ਬਾਜੂ ਡਾਲੀ ਦੇ ਦੇ ਤੂੰ।
ਅੜਾ ਲਈ, ਦੇ ਦੇ। ਦੰਦਾ ਦੰਦਾ ਦੰਦਾ।
ਹੋ ਗਿਆ ਬੁਆ ਦੇਖੋ ਆਇਆ ਡਾ।
ਫੇਰ ਅਸੀਂ ਆਉਂਦੇ ਤੇ ਸਾਡੀ ਸਕੂਟਰੀ ਖਰਾਬ ਹੋ ਗਈ।
ਹੂੰ।
ਕੋਈ ਭਲਾ ਮਾਨਸ ਬਾਬਾ ਜੀ ਦੀ ਧਰਤੀ ਤੇ ਮਿਲ ਗਿਆ ਸਾਨੂੰ, ਫਿਰ ਉਹ ਸਾਨੂੰ ਡ੍ਰੌਪ ਕਰ ਗਿਆ।
ਕੌਣ?
ਕੋਈ ਭਾਈ ਉਹਨੇ ਪੈਰ ਲਗਾਇਆ, ਮਤਲਬ ਇੰਨੀ ਜਨਤਾ ਜਾਂਦੀ ਤੀ, ਉਹੀ ਭਾਈ ਰੁਕਿਆ।
ਅੱਛਾ,
ਭਾਈ ਕਹਿੰਦਾ ਮੈਂ ਹੈਲਪ ਕਰ ਦਿੰਦਾ ਸਭ ਦੀ। ਪਾਪਾ ਕਹਿੰਦੇ ਤਾਂ ਸਾਡੀ ਕਰੀ, ਅਸੀਂ ਦੋ ਜਣਿਆਂ ਦੀ ਹੋਰ ਕਰਾਂਗੇ ਅੱਗੇ। ਵੀ ਏਦਾਂ ਹੀ ਹੋਰ ਵਧੀਆ ਕੰਮ ਵਧੂਗਾ।
ਵਧੀਆ ਗੱਲ ਆ ਸਭ ਨੂੰ। ਹਾਂ, ਹੈਲਪ ਕਰਨੀ ਚਾਹੀਦੀ।
ਹੈਲਪ ਕਰਨੀ ਚਾਹੀਦੀ ਆ।
ਆ ਦੇਖੋ ਬੁਬਾ, ਦੇਖ ਕਿਤਨੀ ਉੱਪਰ
ਕਿਆ
ਉੱਪਰ ਨੂੰ ਚਲਾ, ਉੱਪਰ ਨੂੰ।
ਜਾਂਦਾ।
ਅਸੀਂ ਕਿਸ਼ਤੀਆਂ ਬਣਾਉਂਦੇ ਹੁੰਦੇ ਤੇ, ਅਸੀਂ ਕਿਸ਼ਤੀਆਂ ਬਣਾਉਂਦੇ ਤੇ ਤੂੰ ਜਹਾਜ਼ ਬਣਾਉਂਦਾ। ਹਾਂ
ਤੁਮ ਲੱਗ ਗਿਆ।
ਹਾਂ, ਤੂੰ ਲੱਗ ਗਿਆ ਉੱਥੇ।
ਕੁੜੀਆਂ ਦੇ ਸ਼ੌਂਕ ਹੁੰਦੇ ਕਿੱਦਾਂ ਬਣਾ ਦੇ।
ਹਲ
ਮੈਂ ਬਣਾਈ ਨਹੀਂ।
ਸਾਡੇ ਉੱਧਰ ਪਹੀ ਦੇ ਵਿੱਚ ਪਾਣੀ ਭਰ ਜਾਣਾ ਤਾਂ ਅਸੀਂ ਉਹਨਾਂ ਵਿੱਚੋਂ ਕਿਸ਼ਤੀਆਂ ਚੜਾਉਂਦੇ ਹੁੰਦੇ ਤੇ ਸੌਰੀ ਤਰਾਉਂਦੇ ਹੁੰਦੇ ਤੇ ਆ ਤੋੜੀ ਚੱਲ ਹੁਣ ਉਹਨਾਂ ਨੂੰ।
ਬੁਦਾਈ।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ ਫਿਰ ਬਾਏ ਬਾਏ। ਸ਼ੁਭੂ ਸ਼ੁਭੂ ਬਾਏ ਕਰੀ ਪਲੀਜ਼।
ਬਾਏ। ਬਾਏ ਕਰ ਦੇ ਗੱਲ।
ਬਾਏ।
ਕਿ ਕੱਲ ਨੂੰ ਬਾਏ।
ਆਲੂ ਆ ਗਏ ਸੀ।
ਕੱਲ ਨੂੰ ਆਉਂਗਾ ਸੀ, ਆਉਂਗਾ ਕੈਨੇਡਾ ਦਾ।
ਮੇਰੀ ਚੂੜੀ ਟੁੱਟੀ ਗਈ ਹੈ। ਮੇਰੀ ਚੂੜੀ।
ਉਹਨੇ ਹੁਣ ਸਾਰੀਆਂ ਤੋੜ ਦੇਣੀਆਂ।
ਹਾਂ, ਚੂੜੀ ਗਈ ਰੋਪੜ ਨੂੰ
ਕਿਹਨੇ?
ਤੈਂ।